ਕੀ ਜਿਹੜਾ ਅ, ਸੰਪੂਰਨ ਫਾਊਂਡੇਸ਼ਨ ਟਰੱਸਟ ਵੱਲੋਂ ਕੈਂਪ ਲਾਇਆ ਜਾ ਰਿਹਾ ਤੁਹਾਡੇ ਕੁਸ਼ਟ ਆਸ਼ਰਮ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਕੁਸ਼ਟ ਆਸ਼ਰਮ ਦੇ ਵਿੱਚ ਜਿਹੜਾ ਕੈਂਪ ਲੱਗਦਾ ਜੀ, ਹਰ ਤਿੰਨ ਮਹੀਨੇ ਬਾਅਦ ਲੱਗਦਾ ਜੀ। ਇਹ ਜਿਹੜੇ ਮਰੀਜ਼ ਠੀਕ ਹੋਈ ਜਾਂਦੇ ਆ, ਨਾਲ ਨਾਲ ਉਹਨਾਂ ਨੂੰ ਦਵਾਈਆਂ ਵੀ ਇਹ ਫ੍ਰੀ ਦਿੰਦੇ ਆ ਔਰ ਨਾਲ ਅਸੀਂ ਇਹਨਾਂ ਦੇ ਆ ਕੇ ਸਹਿਯੋਗ ਕਰਦੇ ਹਾਂ। ਜੋ ਜੋ ਇਹਨਾਂ ਨੂੰ ਮਤਲਬ ਕਿ ਕਿਵੇਂ ਰਹਿਣ ਦਾ ਇੰਤਜ਼ਾਮ ਉਹ ਨੇਗੀ ਜੀ ਕਰਦੇ ਆ ਜਾਂ ਬਿਰਾਨੀ ਜੀ। ਜਿਹੜੀ ਸਾਡੀਆਂ ਟੀਮਾਂ ਹੈਗੀਆਂ, ਹਿਊਮਨ ਵੈਲਫੇਅਰ ਬਲੱਡ, ਨਰ ਸੇਵਾ ਨਰਾਇਣ ਸੇਵਾ, ਨਾਲ ਸ਼ਿਵ ਕਾਵੜ ਸੇਵਾ ਸੰਘ, ਹਿਊਮਨ ਵੈਲਫੇਅਰ ਬਲੱਡ, ਇਹ ਸਾਰੀਆਂ ਟੀਮਾਂ ਜਿਹੜੀਆਂ ਇੱਥੇ ਸਾਡੀਆਂ ਸੰਸਥਾਵਾਂ ਬਣੀਆਂ ਹੋਈਆਂ, ਇਹ ਇੰਤਜ਼ਾਮ ਕਰਦੀਆਂ ਇਹਨਾਂ ਦਾ ਰਹਿਣ ਦਾ, ਖਾਣ ਦਾ। ਅਤੇ ਉਹ ਤੋਂ ਬਾਅਦ ਨੇਗੀ ਸਾਹਿਬ ਇਹਨਾਂ ਨੂੰ ਸਵੇਰੇ ਅੱਜ ਬ੍ਰੇਕਫਾਸਟ ਕਰਾ ਕੇ ਆਏ, ਸਾਰਾ ਇਹਨਾਂ ਨੇ ਇੰਤਜ਼ਾਮ ਦੇਖਿਆ ਇਹਨਾਂ ਦਾ। ਉਹ ਤੋਂ ਬਾਅਦ ਅੱਜ ਦਵਾਈ ਦੇ ਰਹੇ ਹਾਂ, ਨਾਲ ਹੀ ਨਾਲ ਇਹਨਾਂ ਨੂੰ ਪੱਟੀਆਂ ਪੁੱਟੀਆਂ, ਸਾਰਾ ਇੰਤਜ਼ਾਮ ਇਹਨਾਂ ਦਾ ਕੀਤਾ।
Thank you ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਸੰਪੂਰਨ ਫਾਊਂਡੇਸ਼ਨ ਟਰੱਸਟ ਦਿੱਲੀ ਵੱਲੋਂ ਤੁਹਾਡੇ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਕੈਂਪ ਜਿਹੜੇ ਕੁਸ਼ਟ ਆਸ਼ਰਮ ਹੈ, ਇੱਥੇ ਤਕਰੀਬਨ ਤਿੰਨ ਮਹੀਨੇ ਬਾਅਦ ਚੈੱਕਅਪ ਕਰਦੇ ਨੇ ਅਤੇ ਜਿਨ੍ਹਾਂ ਦੀ ਬੈਂਡੇਜ ਵਗੈਰਾ ਜੋ ਕੁਝ ਹੈ, ਇਹਨਾਂ ਨੂੰ ਦੱਸ ਕੇ ਜਾਂਦੇ ਡਾਕਟਰ ਸਾਹਿਬ ਵੀ ਤੁਸੀਂ ਆਪਣਾ ਇਸ ਤਰ੍ਹਾਂ ਕਰੋ ਤਾਂ ਕਿ ਤੁਹਾਡੀ ਬਿਲਕੁਲ ਠੀਕ ਹੋ ਜਾਓ। ਇਹ ਕਿ ਜਿਹੜੇ ਕੁਸ਼ਟ ਰੋਗੀ ਨੇ, ਕੋਈ ਇਹ ਨਹੀਂ ਵੀ ਇਹਨਾਂ ਨਾਲ ਅਸੀਂ ਨਾਲ ਖੜ੍ਹਨ ਨਾਲ ਸਾਨੂੰ ਕੁਸ਼ਟ ਹੋ ਜਾਊਗਾ, ਇਹ ਐਸੀ ਗੱਲਬਾਤ ਨਹੀਂ ਹੈ। ਇਹ ਡਾਕਟਰ ਸਾਹਿਬ ਖੁਦ ਆਪ ਸਾਨੂੰ ਦੱਸਦੇ ਨੇ। ਅਸੀਂ ਆਉਂਦੇ ਹਾਂ ਹਰ ਵਾਰੀ, ਹਰ ਤਿੰਨ ਮਹੀਨੇ ਬਾਅਦ ਇੱਥੇ ਆਉਂਦੇ ਹਾਂ, ਆ ਕੇ ਦੇਖਦੇ ਨੇ ਸੇਵਾ, ਬੜੀ ਲਾਜਵਾਬ ਸੇਵਾ ਕਰਦੇ ਨੇ। ਭਗਵਾਨ ਇਹਨਾਂ ਨੂੰ ਤੰਦਰੁਸਤੀ ਦੇਵੇ। ਉਹ ਜਿਹੜੇ ਇਲਾਜ ਕਰਦੇ ਆ, ਭਗਵਾਨ ਉਹਨਾਂ ਨੂੰ ਵੀ ਤੰਦਰੁਸਤ ਕਰੇ। ਬਹੁਤ ਚੰਗੀ ਗੱਲ ਹੈ। ਇਹ ਗੁਲਸ਼ਨ ਕੁਮਾਰ ਟੀ ਸੀਰੀਜ਼ ਵਾਲੇ ਸੀ ਜਿਹੜੇ, ਉਹਨਾਂ ਦੇ ਨਾਂ 'ਤੇ ਇਹ ਸੰਸਥਾ ਹੈਗੀ। ਉਹਨਾਂ ਨੇ ਆਪਣੇ ਜਿੰਦੇ ਜੀ ਵੀ ਬਹੁਤ ਚੰਗੇ ਕੰਮ ਕੀਤੇ ਨੇ ਅਤੇ ਹੁਣ ਮਰਨ ਤੋਂ ਬਾਅਦ ਵੀ ਉਹਨਾਂ ਦੇ ਬੱਚੇ ਜਾਂ ਉਹਨਾਂ ਦੀ ਸੰਸਥਾ ਬਹੁਤ ਚੰਗਾ ਕੰਮ ਕਰ ਰਹੀ ਹੈ। ਆਮ ਲੋਕ ਤਾਂ ਇਹਨਾਂ ਤੋਂ ਬਹੁਤ ਘਿਰਣਾ ਕਰਦੇ ਨੇ, ਬਹੁਤ ਦੂਰ ਰਹਿੰਦੇ ਨੇ, ਪਰ ਇਹ ਐਸੇ ਹੀ ਕੰਮ ਕਰਦੇ ਨੇ ਆ ਕੇ ਲੋਕਾਂ ਦੀ ਸੇਵਾ ਵਗੈਰਾ ਸਭ ਕੁਝ। ਬੜੀ ਖੁਸ਼ੀ ਹੁੰਦੀ ਹੈ ਵੀ ਚਲੋ ਭਗਵਾਨ ਕਰੇ ਤੰਦਰੁਸਤ ਹੋ ਜਾਣ।
ਜਿਹੜਾ ਵੀ ਕੁਸ਼ਟ ਆਸ਼ਰਮ ਕਿੰਨੇ ਚਿਰ ਤੋਂ ਬਣਿਆ ਹੋਇਆ ਵਾ?
ਇਹ ਤਾਂ ਕਾਫੀ ਦੇਰ ਤੋਂ, ਅਸੀਂ ਛੋਟੇ ਹੁੰਦੇ ਬੱਚੇ ਹੁੰਦੇ ਵੀ ਆਉਂਦੇ ਆਉਂਦੇ ਹੁੰਦੇ ਸੀਗੇ। ਖੈਰ ਹੁਣ ਇੱਥੇ ਸਾਫ਼ ਸੁਥਰਾ ਮਾਹੌਲ ਹੈ, ਮੰਦਰ ਹੈ, ਲੋਕ ਪੂਜਾ ਪਾਠ ਕਰਦੇ ਨੇ, ਬਹੁਤ ਚੰਗੀ ਗੱਲ ਹੈ, ਬੜਾ ਮਨ ਖੁਸ਼ ਹੁੰਦਾ ਇੱਥੇ ਆ ਕੇ। ਪਰ ਭਗਵਾਨ ਇਹਨਾਂ ਨੂੰ ਤੰਦਰੁਸਤ ਕਰੇ। ਇਹਨਾਂ ਦੇ ਬੱਚੇ ਬਿਲਕੁਲ ਅੱਗੇ ਤੰਦਰੁਸਤ ਨੇ, ਬੱਚਿਆਂ ਨੂੰ ਕੋਈ ਗੱਲਬਾਤ ਨਹੀਂ ਹੈ, ਪਰ ਜੋ ਜਿਨ੍ਹਾਂ ਨੂੰ ਹੋਇਆ ਹੋਇਆ ਕੁਛ ਥੋੜ੍ਹਾ ਬਹੁਤਾ ਤਾਂ।
Thank you ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਸੰਪੂਰਨ ਫਾਊਂਡੇਸ਼ਨ ਟਰੱਸਟ ਵੱਲੋਂ ਮੈਡੀਕਲ ਕੈਂਪ ਚ- ਕੈਂਪ ਲਗਾਇਆ ਗਿਆ ਨਰ ਸੇਵਾ ਨਰਾਇਣ ਸੇਵਾ ਦੇ ਸਹਿਯੋਗ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਜਿਹੜਾ ਹੈ ਸੰਪੂਰਨ ਫਾਊਂਡੇਸ਼ਨ ਦਿੱਲੀ ਵੱਲੋਂ ਸਵਰਗੀ ਸ੍ਰੀ ਗੁਲਸ਼ਨ ਕੁਮਾਰ ਜੀ ਚੈਰੀਟੇਬਲ ਟਰਸਟ ਹੈ, ਉਹਨਾਂ ਦੇ ਯਾਦ ਦੇ ਵਿੱਚ ਆਲ ਓਵਰ ਇੰਡੀਆ ਵਿੱਚ ਜਿਹੜੇ ਜਿੰਨੇ ਵੀ ਕੁਸ਼ਟ ਆਸ਼ਰਮ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਹੈ, ਉਹ ਵਾਰੀ-ਵਾਰੀ ਲੱਗਦੇ ਰਹਿੰਦੇ ਹੈ। ਮੈਂ ਸੇਵਾ ਭਾਰਤੀ ਖੰਨਾ ਵੱਲੋਂ, ਨਰ ਸੇਵਾ ਨਰਾਇਣ ਸੇਵਾ ਵੱਲੋਂ ਅਰੇ ਔਰ ਜਿੰਨੇ ਵੀ ਖੰਨੇ ਦੀ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਹੈ, ਮੇਰੇ ਹੁੰਦੇ ਚੌਥਾ ਕੈਂਪ ਹੈ। ਇਹ ਦਿੱਲੀ ਤੋਂ ਟੀਮ ਆਉਂਦੀ ਹੈ। ਇੱਥੇ ਪੰਜ ਛੇ ਘੰਟੇ, ਚਾਰ ਘੰਟੇ ਬਕਾਇਦਾ ਇਹਨਾਂ ਦੇ ਟੈਸਟ ਹੁੰਦੇ ਆ। ਟੈਸਟ ਸਾਰੇ ਬੋਡੀ ਦੇ ਟੈਸਟ ਹੁੰਦੇ ਆ, ਸਾਰੇ ਬਲੱਡ ਦੇ ਟੈਸਟ ਹੁੰਦੇ ਆ, ਪੱਟੀਆਂ ਹੁੰਦੀਆਂ। ਤੁਸੀਂ ਵੀਡੀਓ 'ਚ ਦਿਖਾ ਵੀ ਦਿੱਤਾ ਹੋਣਾ, ਵੀਡੀਓ ਦਿਖਾ ਵੀ ਦਿਓ। ਤਾਂ ਇਹ ਜਿਹੜੀ ਹੈ ਵੀ ਇੱਥੇ ਇਹ ਬੜਾ ਬਹੁਤ ਭਲਾਈ ਦਾ ਕੰਮ ਹੈ। ਇੱਥੇ ਆ ਕੇ ਪਤਾ ਲੱਗਦਾ। ਦੇਖੋ, ਗੱਲ ਇਹ ਹੈ ਵੀ ਕਈ ਵਾਰ ਇਹ ਹੁੰਦਾ ਸੀ ਵੀ ਡਾਕਟਰਾਂ ਨਾਲ ਗੱਲਬਾਤ ਕਰਦੇ ਰਹਿੰਦੇ ਵੀ ਜਿਹੜਾ ਕੁਸ਼ਟ ਰੋਗ ਹੈ, ਕੋਈ ਇਸ ਤਰ੍ਹਾਂ ਛੂਤ ਛੁਆ ਛੂਤ ਦੀ ਬਿਮਾਰੀ ਨਹੀਂ ਹੈਗੀ। ਠੀਕ ਹੈ, ਪਰਹੇਜ਼ ਇੱਕ ਅਲੱਗ ਗੱਲ ਹੈ, ਪਰ ਕਈ ਵਾਰ ਆਪਾਂ ਸਮਝਦੇ ਵੀ ਨਹੀਂ ਯਾਰ ਇਹ ਕੁਸ਼ਟ ਰੋਗੀ ਹੈ ਤਾਂ ਬੜਾ ਦੂਰ ਰਹਿਣਾ ਚਾਹੀਦਾ, ਇਸ ਤਰ੍ਹਾਂ ਉਸ ਤਰ੍ਹਾਂ ਕੋਈ ਗੱਲਬਾਤ ਨਹੀਂ ਹੈ। ਤਾਂ ਮੈਂ ਬਹੁਤੀ ਲੰਬੀ ਗੱਲ ਨਾ ਕਰਦੇ ਹੋਏ ਇਹ ਜਿਹੜਾ ਹੈ, ਆ ਦੇਖੋ, ਗੁਲਸ਼ਨ ਕੁਮਾਰ ਚੈਰੀਟੇਬਲ ਟਰਸਟ ਹੈ ਜੀ ਤੇ ਅ, ਸਮਰਪਣ ਫਾਊਂਡੇਸ਼ਨ ਦਿੱਲੀ ਵੱਲੋਂ ਇਹ ਟੀਮ ਆਉਂਦੀ ਹੈ। ਦੇਖੋ, ਬੋਰਡ ਲੱਗੇ ਹੁਣ ਮੀਂਹ ਕਰਕੇ ਥੋੜਾ ਡਿਸਟਰਬ ਹੋ ਗਿਆ ਸੀ ਕੰਮ। ਸਵੇਰ ਦੇ ਨੌਂ ਵਜੇ ਦੀ ਟੀਮ ਲੱਗੀ ਹੈ, ਸਾਰੀ ਪੱਟੀਆਂ ਹੋ ਰਹੀਆਂ, ਸਾਰਾ ਦਵਾਈਆਂ ਹੋ ਰਹੀਆਂ, ਸਾਰੇ ਟੀਕਾਕਰਨ ਹੋ ਰਿਹਾ। ਤਾਂ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰਿਆਂ ਦਾ। ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਕਿ ਆਪਾਂ ਜਿਹੜੇ ਵੀ ਲੋਕਲ ਬੰਦੇ ਹੈ, ਇਹ ਆਪਾਂ ਦੇਖੋ ਸਾਰੇ ਦਾਨੀ ਸੱਜਣ ਹੁੰਦੇ ਆ, ਕੋਈ ਖਾਣ ਪੀਣ ਦੀ ਚੀਜ਼ਾਂ ਡੋਨੇਟ ਕਰਦਾ, ਕੋਈ ਕੱਪੜਾ ਡੋਨੇਟ ਕਰਦਾ, ਕੋਈ ਰੁਪਿਆ ਪੈਸਾ ਦਿੰਦਾ। ਚੰਗੀ ਗੱਲ ਹੈ ਦਾਨ ਦੇਣਾ, ਪਰ ਉਸ ਤੋਂ ਇਲਾਵਾ ਮੈਂ ਸਮਝਦਾ ਵੀ ਇਹਨਾਂ ਨੂੰ ਜਿਹੜੀ ਰਿਕੁਆਇਰਮੈਂਟ ਹੈ ਮੈਡੀਕਲ ਦੀ, ਮੇਰੀ ਆਪਣੀ ਇੱਥੇ ਤੱਕ ਵਿਅਕਤੀਗਤ ਸੋਚ ਹੈ, ਤਾਂ ਮੈਂ ਸਮਝਦਾ ਵੀ ਇਸ ਤਰ੍ਹਾਂ ਸਾਥ ਦਿੱਤਾ ਜਾਵੇ। ਆਪਾਂ ਇਹ ਲੋਕਾਂ ਨੇ ਕੀ ਕਰਨਾ, ਆ ਕੇ ਖੜਨਾ ਹੀ ਹੁੰਦਾ, ਇੱਕ ਇੱਕ ਹੌਸਲਾ ਹੀ ਹੁੰਦਾ ਹੈ, ਜਾਂ ਜਿਹੜੀ ਟੀਮ ਆਉਂਦੀ ਉਹਨਾਂ ਦਾ ਹੌਸਲਾ ਹੈ, ਇਹ ਆ ਜਿਹੜੇ ਇੱਥੇ ਕੁਸ਼ਟ ਰੋਗੀ ਉਹਨਾਂ ਦਾ ਹੌਸਲਾ ਹੈ। ਇੱਥੇ ਤੀਹ ਅਠੱਤੀ ਜਿਹੜੇ ਹੈ ਪਰਿਵਾਰ ਰਹਿ ਰਹੇ ਹੈ ਇਸ, ਮੈਂ ਕਹਿੰਦਾ ਕਿ ਮੁਹੱਲਾ ਹੀ ਹੈ, ਕਸਬਾ ਹੀ ਹੈ ਛੋਟਾ ਜਿਹਾ, ਅਠੱਤੀ ਪਰਿਵਾਰ ਰਹਿ ਰਹੇ ਤੇ ਇੱਕ ਸੌ ਪੈਂਹਠ ਮੈਂਬਰ ਨੇ ਇਹਨਾਂ ਦੇ ਸਾਰੇ ਹੈ ਜੀ। ਇਹਨਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ, ਹੋਰ ਵੀ ਜਿਹੜੇ ਠੀਕ ਠਾਕ ਇਹਨੇ ਕੰਮਕਾਰ ਕਰਦੇ। ਤਾਂ ਮੈਂ ਆਪਣੇ ਸੇਵਾ ਭਾਰਤੀ ਵੱਲੋਂ, ਨਰ ਸੇਵਾ ਨਰਾਇਣ ਸੇਵਾ ਵੱਲੋਂ ਔਰ ਖੰਨੇ ਦੀ ਜਿੰਨੀ ਵੀ ਸੰਸਥਾਵਾਂ ਸਾਡੇ ਹੁਣੀ ਮੇਰੇ ਨਾਲ ਸੀਗੇ ਹੰਸਰਾਜ ਵਿਰਾਣੀ ਜੀ, ਮੁਕੇਸ਼ ਸਿੰਘ ਜੀ, ਰਾਹੁਲ ਗਰਗ ਬਾਓ ਜੀ, ਇਸ ਤਰ੍ਹਾਂ ਹੋਰ ਅ, ਸੁਰਿੰਦਰ ਕਾਂਸਲ ਜੀ, ਕਿਤੇ ਸਾਰੇ ਦੇ ਨਾਮ ਇਸ ਤਰ੍ਹਾਂ ਕਈ ਬੰਦੇ ਸੀਗੇ ਸਾਡੇ, ਅ, ਵਿਕਾਸ ਗੁਪਤਾ ਜੀ ਆ ਕੇ ਗਏ, ਉਹ ਇੱਥੇ ਟਾਈਮ ਦੇ ਕੇ ਗਏ। ਤਾਂ ਮੈਂ ਲੋਕਾਂ ਨੂੰ ਹੀ ਅ, ਇਹੀ ਮੈਂ ਅਪੀਲ ਕਰਦਾ ਕਿ ਕੁਸ਼ਟ ਰੋਗੀਆਂ ਦਾ ਇਹਨਾਂ ਦੇ ਵੱਲ ਬਹੁਤਾ ਮੈਡੀਕਲ ਦੇ ਵੱਲ, ਇਹਨਾਂ ਦੇ ਇਲਾਜ ਵੱਲ ਧਿਆਨ ਕੀਤਾ ਜਾਵੇ। ਤੇ ਜਦ ਵੀ ਟੀਮ ਆਉਂਦੀ ਹੈ, ਅਸੀਂ ਮੈਂ ਮੈਸੇਜ ਕਰਦਾ ਹੁੰਦਾ, ਫਾਊਂਡੇਸ਼ਨ ਵੱਲੋਂ ਮੈਸੇਜ ਹੁੰਦਾ, ਟੀਮ ਵੱਲੋਂ ਮੈਸੇਜ ਹੁੰਦਾ, ਗੱਡੀ ਵੈਨ ਪਿਛਲੇ ਪਾਸੇ ਖੜੀ, ਸਾਰਾ ਸਮਾਨ ਇਹਨਾਂ ਕੋਲ ਅਵੇਲੇਬਲ ਹੁੰਦਾ। ਤੇ ਇਹਨਾਂ ਗੱਲਾਂ ਲਈ ਤੁਹਾਡਾ ਸਾਰਿਆਂ ਦਾ ਧੰਨ ਧੰਨਵਾਦ ਹੈ। ਜਿਹੜੇ ਲੋਕ ਇਸ ਗੱਲ ਨੂੰ ਸੁਣ ਰਹੇ ਹੈ, ਇਸ ਚੈਨਲ ਨੂੰ ਦੇਖ ਰਹੇ ਹੈ, ਮੈਂ ਤਾਂ ਫੇਰ ਤੀਜੀ ਵਾਰ ਅਪੀਲ ਕਰ ਰਿਹਾ ਕਿ ਖਾਣ ਪੀਣ ਤੋਂ, ਡੋਨੇਟ ਤੋਂ ਇਲਾਵਾ, ਪੈਸੇ ਤੋਂ ਇਲਾਵਾ ਇਹਨਾਂ ਦੇ ਮੈਡੀਕਲ ਦੇ ਵਿੱਚ ਧਿਆਨ ਦਿੱਤਾ ਜਾਵੇ ਤਾਂ ਬਹੁਤ ਚੰਗੀ ਗੱਲ ਆ। ਫਿਰ ਫਿਰ ਤੋਂ ਸਾਰਿਆਂ ਦਾ ਧੰਨਵਾਦ ਜੀ ਤੁਹਾਡੇ ਦਾ।
ਜੀ ਭੈਣ ਭਾਈਆਂ, ਸਤਿ ਸ਼੍ਰੀ ਅਕਾਲ ਜੀ। ਅ, ਸੰਪੂਰਨ ਫਾਊਂਡੇਸ਼ਨ ਟਰੱਸਟ ਆ, ਦਿੱਲੀ ਵੱਲੋਂ ਨਰ ਸੇਵਾ ਨਰਾਇਣ ਸੇਵਾ ਨੇਗੀ ਜੀ ਅ, ਬਰਾਨੀ ਜੀ ਦੇ ਸਹਿਯੋਗ ਦੇ ਨਾਲ ਅੱਜ ਮੈਡੀਕਲ ਕੁਸ਼ਟ ਆਸ਼ਰਮ ਦੇ ਵਿੱਚ ਲਗਾਇਆ। ਸਾਡਾ ਡਾਕਟਰ ਸਾਹਿਬ ਆ ਗਿਆ। ਡਾਕਟਰ ਸਾਹਿਬ, ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਜਿਹੜਾ ਤੁਸੀਂ ਹਸਪਤਾਲ ਦੇ ਵਿੱਚ ਆਪਣੇ, ਸੌਰੀ, ਕੁਸ਼ਟ ਆਸ਼ਰਮ ਦੇ ਵਿੱਚ ਮੈਡੀਕਲ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
समर्पण फाउंडेशन की जो स्वास्थ्य टीम है, वो पंजाब में जहाँ जहाँ भी कुष्ठ रोगी हैं, वहाँ पर जाती रहती है। हम हर दो महीने में आते हैं। हम यहाँ पर अभी तीन साल से कंटिन्यू आ रहे हैं और यहाँ पे आकर के हम सभी प्रकार की स्वास्थ्य सेवाएं उनको देते हैं, जैसे कि बीपी, शुगर हो गया है, ड्रेसिंग हो गई है, माइनर सर्जरी होती है, प्लास्टर होता है। उसके साथ साथ इनकी खून की जांच भी की जाती है और सभी प्रकार की जो भी मेडिसिन हमारे पास है, वो उनको उपलब्ध करवाई जाती है, जिससे कि उनके जो जख्म है, बड़े बड़े अल्सर है, वो ठीक हो सके, किसी भी प्रकार की उनको कोई भी स्वास्थ्य से संबंधित समस्या ना रहे। और ये कार्यक्रम हम पिछले अट्ठाईस सालों से कर रहे हैं और हम सभी राज्यों में जाके ये काम करते हैं, न केवल कि पंजाब।
Thank you ਜੀ। Gds Punjabi ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।